ਮੁਦਾਇ ਉਨਾ ਥੋੜਾ ਬਦ ਕਹ ਲਈਏ ਵੀ ਨੌਜਵਾਨ ਨਕਮੇ ਰਿਕਾਰਡ ਕਰਦੀ ਆ 572 ਤੇ ਅਮੇਲੇ ਦੇ ਰਾਜਾ ਸਾਹਿਬ ਦੀ ਵਰਸੀ ਤੇ ਲਈਦ ਹੋਇਆ ਹੋਵੇਗਾ ਤੇ ਸਾਰਿਆਂ ਨੂੰ ਰਾਜਾ ਸਾਹਿਬ ਬਾਣ ਬਖਸ਼ਿਸ਼ ਕਰਦੇ ਆ ਪਰ ਵੀਰਤੀ ਕਰਦਾ ਜਿਹੜੇ ਇਹਨਾਂ ਨੱਬਿਆਂ ਨੂੰ ਵਕਾਫ ਦੇ ਤੌਰ ਤੇ ਵੇਖਦੇ ਆ ਵੀ ਭਾਵਨਾ ਸਹੀ ਰੱਖਿਓ ਜੇ ਭਾਵਨਾ ਵਪਾਰ ਵਾਲੀ ਆ ਫਿਰ ਜਲਦ ਹੀ ਹੋ ਜਾਈ ਮਿਲੇਗਾ ਜੇਕਰ ਭਾਵਨਾ ਪਿਆਰ ਵਾਲੀ ਆ ਤੇ ਫਿਰ ਰਾਜਾ ਸਾਹਿਬ ਬਹੁਤ ਨਵਾਦਦੇ ਆ ਮੇਰੇ ਰਾਜਿਆ ਤੇਰੇ ਦਰਬਾਰ ਦਾ ਦਰ ਬਿਠਾ ਨਹੀਂ ਇਸ ਦਹਾਂ ਦੇ ਅੰਦਰ ਮੂਹ ਮੁਕੀਆਂ ਬਚਦਾ ਦੇਵ ਦਾ ਤੂਛਦਾ ਧਰ ਦੇ ਆਵੇ ਇਸ ਸਾਰੇ ਅੰਦਰ ਤੇਰਾ ਜੱਥ ਕਦੇ ਵੀ ਮੁਕਣਾ ਨਹੀਂ ਸਵਾ ਭਗਵਾਨ ਦਾਸ ਤੇ ਉਸ ਭਗਵਾਨਿਆਂ ਦਾ ਪਾਣੀ ਦਾ ਵੀ ਫਰਮਾਨ ਹੈ ਜਿਨ੍ਹਾਂ ਦੀ ਗੋਦ ਵਿੱਚ ਆਪਾਂ ਜੁੜ ਕੇ ਬੈਠੇ ਆਂ ਅੱਜ ਇੱਕ ਜੀ ਪ੍ਰੋਗਰਾਮ ਸਹਾਰਾ ਜੀ ਉਹ ਵੀ ਕਹਿੰਦੇ ਹੈ ਹਰ ਜਨ ਹਰ ਰੂਹੀ ਏਕ ਹੈ ਕੋ ਕੋ ਵਿਚਾਰ ਕਛ ਨਾ ਹੈ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਤੂ ਤੂ ਕਰਦਾ ਤੂ ਹੁਆ ਮਨ ਵਿੱਚ ਰਹਾ ਨਾ ਹੂੰ ਜਦ ਆਪਾ ਪਰਕਾ ਮਿਟ ਗਿਆ ਜੱਜ ਦੇਖਾਂ ਤਾਤ ਤੁੰਗ ਹੀ ਗੁਰਬਾਣੀ ਦਾ ਫਰਮਾਨ ਤੇ ਦਸਵੇਂ ਮਹਾਰਜ ਲਿਖਦੇ ਆ ਹਰਦਨ ਹਰਦਈ ਇਹ ਕਹੇ ਬੇਵਕਾਰ ਕਿਸ ਨਾਲ ਹੀ ਜਾਂਦੇ ਜਿਤਰਾ ਕਹਿਓ ਜਲ ਹੀ ਵਿਖੇ ਸਮਾਹੇ ਤੇ ਰਾਜਾ ਸਾਹਿਬ ਔਰ ਰੱਬ ਦੇ ਪਿਆਰ ਵਿੱਚ ਐਡੇ ਭੇਜੇ ਕਿ ਉਸ ਰੱਬ ਨੇ ਗੁਣ ਗਾਉਂਦੇ ਆ ਕਹੁੰਦੇ ਆ ਉਸ ਰੱਬ ਦਾ ਹੀ ਰੂਪ ਬਣ ਕੇ ਤੇ ਮੈਂ ਉਹ ਆਜਮਾਨ ਵੀਰ ਜਿਹੜੇ ਆਏ ਮੇਰੇ ਕੋਲ ਮੈਂ ਉਹਨੂੰ ਪੁੱਛਣਾ ਕੀਤਾ ਮੈਂ ਕਿਹਾ ਗਏ ਹੋ ਕਦੀ ਮੈਨੂੰ ਕਹਿੰਦਾ ਜੀ ਸੱਚ-ਸੱਚ ਦੱਸਦਾ ਮੈਂ ਕਿਹਾ ਦੱਸੋ ਤੇ ਉਹ ਜਿਹੜਾ ਰਵੀ ਰਾਈਡਰ ਜਿਹਨੇ ਇਹ ਲਿਖਿਆ ਉਹਦੇ ਵੱਡੇ ਭਰਾ ਨੇ ਮੈਨੂੰ ਦੱਸਿਆ ਕਹਿੰਦੇ ਜੀ ਅਸੀਂ ਤੁਹਾਡੇ ਵਾਲਾ ਪਹਿਲਾ ਬੜਾ ਟੀਚ ਸੁਣਿਆ ਸੀ ਆਏ ਹੱਕ ਜੇ ਕੁਾਰ ਰਾਜਾ ਜੀ ਕਰਦੇ ਉਹ ਵੀਰੇ ਪਾਰ ਰਾਜ ਮੈਂ ਕਿਹਾ ਜੀ ਧੰਨਵਾਦ ਬਹੁਤ ਮਾਨ ਸਨਕਾਰ ਕਰ ਸਕਦਾ ਨੇ ਤੁਹਾਡੀ ਤੌਰ ਤੇ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਤੇ ਫਿਰ ਪੁੱਛਿਆ ਗੀਰ ਸੁਣਨ ਤੋਂ ਬਾਅਦ ਕਿ ਜੀ ਖਰਦਾ ਸਿੰਘ ਦੇ ਉਪਾਸ ਦੇ ਦਰਸ਼ਨ ਕਰਨੇ ਨੇ ਦਰਸ਼ਨ ਕੀਤੇ ਤੇ ਉੱਥੇ ਆਸ ਕਰਦਿਆਂ ਦੀ ਰਾਜਾ ਸਾਹਿਬ ਦੀ ਮੰਗ ਹੈ ਸੁਣਿਆ ਕਿ ਬੋਲੇ ਜਾਂਦੀ ਆਉਣ ਵਾਲੀ ਖਾਣੇ ਨੇ ਮੋਢੇ ਸਾਡੀ ਨਹੀਂ ਉਹ ਮਾਪੇ ਉਹ ਜੇ ਮੰਗਤੀ ਰੱਖੀ ਉਹ ਬੰਦੀ ਰਸ ਸਿੰਘਾ ਵੀ ਮੇਰੇ ਘਰ ਆਉਣਾ ਹੁ ਬੇਚਾਨਾ ਸਾਡੇ ਘਰੇ ਆਦ ਕੋਈ ਨਹੀਂ ਸੀ ਹੁਣ ਮੈਂ ਆਸ ਕਰਕੇ ਆ ਪਾਜਾ ਰਾਜਾ ਸਾਹਿਬ ਦੀ ਕਿ ਉਹ ਪੁੱਤ ਦੀ ਦਾਤ ਦੇ ਜੋ ਕਹਿੰਦੇ ਆਉਂਦੇ ਸਾਡੇ ਘਰੇ ਪੁੱਤ ਹੋ ਗਏ ਤੇ ਇਹ ਮਹਿਮਾ ਇਹ ਬੁੜਿਆਰੀ ਨਾਗਾ ਸਾਹਿਬ ਦੀ ਹੈ ਜਿਹੜੀ ਉਹਦੇ ਦਰਤੇ ਜਾਂਦੇ ਆ ਰਾਜਾ ਖਾਲੀ ਨਹੀਂ ਮੋੜਦਾ ਤੇ ਜਦੋਂ ਇਹ ਨੰਮਰ ਕਾ ਰਾਬਤਾ ਕੀਤਾ ਕਈਆਂ ਕਿਸੇ ਨੇ ਲਿਖ ਦੇ ਕਿ ਵੀ ਭੇਜੇ ਪਰ ਉਹ ਪਸੰਦ ਨਹੀਂ ਆਏ ਕਿਉਂਕਿ ਉਹ ਬੋਲ ਐਨੇ ਜ਼ਿਆਦਾ ਕਹਿ ਲਿਏ ਵੀ ਸੋਹਣੇ ਨਹੀਂ ਸਾਰਾ ਵਧੀਆ ਨਹੀਂ ਸਾਰਾ ਤੇ ਮੈਨੂੰ ਅਮદાવાદ ਭਾਜੀ ਕਹਿੰਦੇ ਕਿ ਤਾ ਤੇ ਬੋਲ ਚਾਉਂਦੇ ਹੋ ਮੈਂ ਕਿਹਾ ਕੋਈ ਲਿਖੇ ਜਿਹੜਾ ਨੂੰ ਪਿਆਰ ਕਰਨ ਵਾਲਾ ਹੋਵੇ ਜਿਹੜਾ ਰਾਜਾ ਸਾਹਿਬ ਦੇ ਪਿਆਰ ਵਿੱਚ ਖੀਵਾ ਹੋਇਆ ਹੋਵੇ ਭਿੱਜਿਆ ਹੋਵੇ ਤੇ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਆਪ ਲਿਖੋ ਮੈਂ ਕਿਹਾ ਜੀ ਮੈਂ ਕੋਸ਼ਿਸ਼ ਕਰ ਸਕਦਾ ਪਰ ਮਿਹਰ ਉਹਨਾਂ ਨੇ ਕਰਨੀ ਹੈ ਤੇ ਫਿਰ ਮੇਰੇ ਮਨ ਵਿੱਚ ਖਿਆਲ ਆਇਆ ਕਿ ਵੀ ਉਸ ਰਵੀ ਨੂੰ ਕਿਉਂਗਾ ਕੰਟੈਕਟ ਕਰੀਏ ਨਾ ਉਸ ਨੌਜਵਾਨ ਨੂੰ ਕਿਹਾ ਜੀਤ ਲੇਖਣ ਕਉਂਦੇ ਉਹਨੇ ਅਗਲੇ ਹੀ ਦਿਨ ਫਿਰ ਰਾਜਾ ਸਾਹਿਬ ਦੀ ਸਰਫ ਵਿੱਚ ਜੀਤ ਲੈ ਕੇ ਭੇਜ ਦਿੱਤਾ ਜਿਹੜੇ ਜੀਤ ਨੂੰ ਤੁਸੀਂ YouTube ਤੇ ਮਿਹਰਬਾਨੀ ਦੀ ਟਾਈਟਲ ਸੱਜ ਕਰਕੇ ਸੁਣ ਸਕਦੇ ਹੋ ਤੇ ਉਹੋ ਨਗਨਾ ਹੁਣ ਸੰਗਤਾਂ ਨਾਲ ਸਾਂਝਾ ਕਰਨ ਲੱਗੇ ਆਂ ਕਿ ਚੰਦ ਕਰਤਾ ਰਾਜਾ ਦੀ ਮੋੜੇ ਬਹਿ ਜਾ ਗੱਲ ਦਿਲ ਵਾਲੀ ਮੈਂ ਤਾਂ ਸਾਰੀ ਕਹਿ ਜਾਵਾਂ ਮੋਨੇ ਆਮਾਨਾ ਜੀ ਉਹਦਾ ਪਨ ਰਹਿ ਜਾ ਮ੍ਰਵਾਤ ਫੇਰੀ ਦੇ ਨਾ ਜੈਰਾਵੇ ਦੀ ਗਾਵਾਂ रात राजा साहिब ते all day, all day.